ਸਤਿਕਾਰਯੋਗ ਹਾਜ਼ਰੀਨ, ਸਭ ਤੋਂ ਪਹਿਲਾਂ ਮੈਂ ਇਸ ਪ੍ਰੋਗਰਾਮ ਨੂੰ ਆਯੋਜਿਤ ਕਰਨ ਲਈ ਡਾਕਟਰ ਕੁਲਦੀਪ ਸਿੰਘ ਦਾ ਧੰਨਵਾਦੀ ਹਾਂ ਕਿ ਉਹਨੇ ਆਪਣੇ ਫਰੈਂਡਸ ਆਫ ਸੋਸ਼ਲਿਜ਼ਮ ਵੱਲੋਂ ਇਹ ਪ੍ਰੋਗਰਾਮ ਰੱਖਿਆ। ਫਿਰ ਮੈਂ ਪਾਪੜਾ ਜੀ ਨੂੰ ਇਸ ਗੱਲ ਦੀ ਮੁਬਾਰਕਬਾਦ ਦੇਨਾ ਕਿ ਉਹਨਾਂ ਨੇ ਕਿਤਾਬ ਲਿਖੀ ਹੈ, ਬੜੀ ਮੁੱਲਵਾਨ ਕਿਤਾਬ ਹੈ। ਕਿਤਾਬ ਛੋਟੀ ਜਿਹੀ ਹੈ, ਪਰ ਪੜ੍ਹ ਕੇ ਤੁਹਾਨੂੰ ਉਤੇਜਨਾ ਬਹੁਤ ਪੈਦਾ ਕਰਦੀ ਹੈ। ਮੇਰਾ ਆਪਣਾ ਇਹ ਵਿਚਾਰ ਹੈ ਕਿ ਜੇ ਸਾਨੂੰ ਹਿਸਟਰੀ ਦਾ ਨਹੀਂ ਪਤਾ, ਹਿਸਟਰੀ ਦਾ ਗਿਆਨ ਨਹੀਂ, ਤਾਂ ਅਸੀਂ ਬਹੁਤ ਕੁਝ ਮਿਸ ਕਰ ਰਹੇ ਹਾਂ। ਘੱਟੋ ਘੱਟ ਜਿਹੜੇ ਰਾਜਨੀਤਿਕ ਜੀਵ ਨੇ, ਰਾਜਨੀਤੀ 'ਚ ਲੋਕ ਹਿੱਸਾ ਜਾਂ ਦਿਲਚਸਪੀ ਰੱਖਦੇ ਹੈ, ਉਹਨਾਂ ਨੂੰ ਹਿਸਟਰੀ ਤੋਂ ਜ਼ਰੂਰ ਵਾਕਫ ਹੋਣਾ ਚਾਹੀਦਾ। ਜੇ ਨਹੀਂ ਤਾਂ ਉਹਨਾਂ ਦੇ ਦ੍ਰਿਸ਼ਟੀਕੋਣ 'ਚ ਜਾਂ ਉਹਨਾਂ ਦੇ ਇਨਫੋਰਮੇਸ਼ਨ 'ਚ ਬਹੁਤ ਜ਼ਿਆਦਾ ਗੈਪ ਰਹਿ ਜਾਂਦਾ ਹੈ। ਭਾਵੇਂ ਕਿ ਮੈਂ ਆਪ ਇਤਿਹਾਸ ਦਾ ਕੋਈ ਸਟੂਡੈਂਟ ਨਹੀਂ ਰਿਹਾ, ਨਾ ਮੈਂ ਬੀਏ 'ਚ ਪੜ੍ਹੀ, ਨਾ ਮੈਂ ਐਮਏ 'ਚ ਪੜ੍ਹੀ, ਲੇਕਿਨ ਮੇਰੀ ਦਿਲਚਸਪੀ ਰਹੀ ਹੈ ਔਰ ਇਹ ਵਿਸ਼ਵਾਸ ਮੇਰਾ ਪੱਕਾ ਹੁੰਦਾ ਗਿਆ ਕਿ ਇਤਿਹਾਸ ਨੂੰ ਜਾਣੇ ਤੋਂ ਬਿਨਾਂ ਆਦਮੀ ਅਧੂਰਾ ਹੈ ਕਿਸੇ ਵੀ ਸੁਸਾਇਟੀ 'ਚ। ਪਾਣੀ ਯਾਰ ਦੂਰ ਹੁੰਦਾ। ਦੂਸਰਾ, ਇਤਿਹਾਸ ਜਾਂ ਸਮਾਜ ਕਦੇ ਵੀ ਸਮਤੋਰ ਨਹੀਂ ਤੁਰਦਾ। ਮੈਂ ਆਪਣੀ ਗੱਲ ਇੱਥੋਂ ਸ਼ੁਰੂ ਕਰਾਂਗਾ ਕਿ ਕੋਈ ਵੀ ਇਤਿਹਾਸ ਜਾਂ ਸਮਾਜ ਉਹ ਇੱਕੋ ਜਿਹੀ ਸਪੀਡ ਨਾਲ ਨਹੀਂ ਚੱਲ ਰਿਹਾ ਹੁੰਦਾ। ਇਹ ਕਈ ਵਾਰ ਕਈ ਕਈ ਸਦੀਆਂ ਇਹ ਬਿਲਕੁਲ ਸੁੱਤਾ ਹੁੰਦਾ, ਕਈ ਵਾਰ ਬੜੀ ਹੌਲੀ ਤੁਰ ਰਿਹਾ ਹੁੰਦਾ, ਕਈ ਵਾਰ ਇਹ ਬਹੁਤ ਵੱਡੀਆਂ ਵੱਡੀਆਂ, ਜਿਹਨੂੰ ਆਪਾਂ ਬਿਗ ਲੀਪਸ, ਵੱਡੀਆਂ ਛਲਾਂਗਾਂ ਮਾਰ ਰਿਹਾ ਹੁੰਦਾ। ਇਹ ਸਾਰੇ ਥਾਵਾਂ ਤੇ ਹੁੰਦਾ। ਸੰਸਾਰ ਦੇ ਇਤਿਹਾਸ ਵਿੱਚ ਵੀ ਐਂ ਹੀ ਹੋਇਆ, ਆਪਣੇ ਇਤਿਹਾਸਾਂ 'ਚ ਵੀ ਐਂ ਹੀ ਹੋਇਆ। ਇਸੇ ਕਰਕੇ ਸ਼ਾਇਦ ਪਾਸ਼ ਨੇ ਇੱਕ ਲਾਈਨ ਲਿਖੀ ਹੋਈ ਹੈ ਕਿ ਅੱਜ ਕੱਲ੍ਹ ਮੈਂ ਅਖਬਾਰ ਪੜ੍ਹਨ ਤੋਂ ਬਹੁਤ ਡਰਦਾ ਹਾਂ, ਕਿਉਂਕਿ ਉਹਦੇ 'ਚ ਕਿਤੇ ਵੀ ਕੁਝ ਨਾ ਵਾਪਰਨ ਦੀ ਖਬਰ ਛਪੀ ਹੋਵੇ। ਉਹਨੇ ਜ਼ਰੂਰ ਕਿਸੇ ਉਦਾਸੀ ਦੇ ਆਲਮ 'ਚ ਲਿਖਿਆ ਹੋਣਾ ਹੈ ਕਿ ਇਤਿਹਾਸ 'ਚ ਕੁਝ ਵਾਪਰ ਹੀ ਨਹੀਂ ਰਿਹਾ।
ਇਹ ਜਦੋਂ ਮੈਂ ਕਿਤਾਬ ਦੇਖੀ ਔਰ ਇਹਦੇ 'ਚ ਮੈਂ ਨਿਗਾਹ ਮਾਰੀ ਕਿ ਜਿਹੜੇ ਬੰਦਿਆਂ ਬਾਰੇ ਕਿਤਾਬ ਲਿਖੀ ਹੋਈ ਹੈ, ਤੁਸੀਂ ਵੀ ਪੜ੍ਹ ਲਈ ਹੋਣੀ ਹੈ, ਈਸਾਈਆਂ ਦਾ ਪੂਰਬੀ ਚਰਚ ਦਾ ਅੰਤ, Martin Luther, Christopher Columbus, Vasco da Gama, Bartolomeu Dias, Magellan, Barbossa, Nicholas Copernicus, Bruno ਵਗੈਰਾ ਔਰ ਮੈਕਿਆਵਲੀ, ਲਿਓਨਾਰਦੋ ਦਾ ਵਿੰਚੀ ਵਗੈਰਾ ਵਗੈਰਾ। ਇਹ ਲੋਕ ਇੱਕੋ ਦਮ ਕਿਉਂ ਇੰਨੇ ਪੈਦਾ ਹੋ ਗਏ? ਕਿਉਂਕਿ ਗੁਰੂ ਨਾਨਕ ਦਾ ਪੀਰੀਅਡ ਜਿਹੜਾ ਹੈ, ਉਹ 15ਵੀਂ ਸਦੀ ਦੇ ਅੱਧ ਤੋਂ 16ਵੀਂ ਸਦੀ ਦੇ ਅੱਧ ਤੱਕ ਹੈ, 1469, 1539। ਹਿੰਦੁਸਤਾਨ 'ਚ ਵੀ ਉਦੋਂ ਜਦ ਗੁਰੂ ਨਾਨਕ ਦੇ ਆਸੇ-ਪਾਸੇ ਮੁਰਦੇ ਹਾਣੀ ਛਾਈ ਹੋਈ ਹੈ, ਉਹਨੂੰ ਵੀ ਐਂ ਲੱਗਦਾ ਵੀ ਇੱਥੇ ਤਾਂ ਕੱਖ ਵੀ ਨਹੀਂ ਹੈ। ਗਿਆਨ ਵਿਹੂਣੀ ਦੁਨੀਆ, ਅੰਧੀ ਰਈਅਤ ਹੈ, ਅੰਨ੍ਹੇ ਲੋਕ ਹੈ, ਉਹਨੂੰ ਨਜ਼ਰ ਕੁਛ ਨਹੀਂ ਆਉਂਦਾ ਇੱਥੇ ਵੀ। ਬਿਲਕੁਲ ਤੁਸੀਂ ਉਧਰ ਚਲੇ ਜਾਓ ਪੱਛਮ 'ਚ, 1450 ਤੱਕ ਉੱਥੇ ਵੀ ਬਹੁਤ ਮੁਰਦੇ ਹਾਣੀ ਰਹੀ 1400 ਤੱਕ। 476 AD 'ਚ ਰੋਮਨ ਐਮਪਾਇਰ ਦਾ ਬਾਦਸ਼ਾਹ 476 ਚ ਡੀਥਰੋਨ ਕਰ ਦਿੱਤਾ ਜਾਂਦਾ, ਰੋਮੂਲਸ ਅਗਸਟਸ। ਰੋਮਨ ਐਮਪਾਇਰ ਦੁਨੀਆ ਤੇ ਛਾਇਆ ਹੋਇਆ ਸੀ ਉਦੋਂ। 50 BC ਤੋਂ 476 AD ਦੇ ਵਿੱਚ ਰੋਮਨ ਅੰਪਾਇਰ ਦੀ ਪੱਛਮੀ ਬ੍ਰਾਂਚ ਦਾ ਅੰਤ ਹੋ ਜਾਂਦਾ। 476 ਤੋਂ ਯੂਰਪ ਦੇ ਵਿੱਚ ਡਾਰਕ ਏਜ ਸ਼ੁਰੂ ਹੋ ਜਾਂਦੀ ਹੈ। ਇਤਿਹਾਸ ਉਹਨੂੰ ਲਿਖਿਆ ਹੋਇਆ ਅੰਧੇਰਾ ਯੁੱਗ, ਇਤਿਹਾਸ ਦੇ ਕੁਝ ਲੋਕ ਬੈਠੇ ਹੋਣਗੇ। 476 ਤੋਂ 1450 ਤੱਕ ਇਹ ਮੰਨਿਆ ਜਾਂਦਾ ਹੈ ਕਿ ਯੂਰਪ ਦੇ ਵਿੱਚ ਡਾਰਕ ਏਜ ਹੈ। ਵੱਡੇ ਫਿਲਾਸਫਰ ਨਹੀਂ ਪੈਦਾ ਹੋ ਰਹੇ, ਵੱਡੇ ਕਵੀ ਨਹੀਂ ਪੈਦਾ ਹੋ ਰਹੇ, ਇੱਕ ਦਾਂਤੇ ਨੂੰ ਛੱਡ ਦਈਏ, ਡਿਵਾਈਨ ਕਾਮੇਡੀ ਵਾਲਾ। ਵੱਡੇ ਕੋਈ ਸਾਇੰਟਿਸਟ ਨਹੀਂ ਪੈਦਾ ਹੋ ਰਹੇ, ਵੱਡੇ ਆਰਟਿਸਟ, ਚਿੱਤਰਕਾਰ ਪੈਦਾ ਨਹੀਂ ਹੋ ਰਹੇ। ਉਹ 900 ਔਰ 1000 ਸਾਲ ਦਾ ਸਮਾਂ ਯੂਰਪ ਦੇ ਵਿੱਚ ਕੱਖ ਨਹੀਂ ਹੋ ਰਿਹਾ।
ਬਿਮਾਰੀਆਂ ਪੈ ਰਹੀਆਂ ਬਹੁਤ ਵੱਡੀਆਂ ਵੱਡੀਆਂ। ਉਹ ਬਲੈਕ ਡਿਜ਼ੀਜ਼ ਇੱਕ ਤਾਂ ਇੰਨੀ ਪੈ ਗਈ, ਉਹ 30 ਤੋਂ 60% ਤੱਕ ਲੋਕਾਂ ਨੇ ਮੰਨਿਆ ਹੋਇਆ ਕਿ ਸ਼ਾਇਦ ਦੁਨੀਆ ਮਰ ਗਈ ਸੀ। 1335 ਦੇ ਆਸ-ਪਾਸ ਸ਼ਾਇਦ ਇੱਥੇ ਕੁ ਦੀ ਗੱਲ ਹੈ, ਇਲਾਜ ਕੋਈ ਨਹੀਂ। ਲੇਕਿਨ ਇਹ ਵੀ ਇੱਕ ਕੁਦਰਤ ਦਾ ਨਿਯਮ ਹੈ ਕਿ ਜਿਵੇਂ ਆਪਾਂ ਕਹਿੰਦੇ ਹਾਂ ਕਿ ਹੁਮਸ ਤੋਂ ਬਾਅਦ ਹਨੇਰੀ ਆਉਂਦੀ ਹੁੰਦੀ ਹੈ, ਚੁੱਪ ਤੋਂ ਬਾਅਦ ਸ਼ੋਰ ਵੀ ਆਉਣਾ ਹੁੰਦਾ ਹੈ, ਨੀਂਦ ਚੋਂ ਕਿਸੇ ਨੇ ਉੱਠਣਾ ਵੀ ਹੁੰਦਾ ਹੈ, ਜਿਹਨੂੰ ਐਕਸ਼ਨ ਐਂਡ ਰਿਐਕਸ਼ਨ ਵੀ ਆਪਾਂ ਕਹਿ ਸਕਦੇ ਹਾਂ। ਤਾਂ ਫਿਰ ਕੁਝ ਘਟਨਾਵਾਂ ਵਾਪਰਦੀਆਂ ਯੂਰਪ ਦੇ ਵਿੱਚ। ਉਹ ਘਟਨਾਵਾਂ ਇਹ ਹੈ ਕਿ ਉਹ ਜਿਹੜਾ ਪੁਰਾਣੀ ਡਾਰਕਨੈਸ ਹੈ, ਉਹਦੇ ਚੋਂ ਹੁਣ ਲਾਈਟ ਆਉਣੀ। ਇੱਕ ਵਾਟਰਸ਼ੈਡ ਪੁਆਇੰਟ ਆਉਂਦਾ ਹੈ ਜਿਹਨੂੰ ਆਪਾਂ 1453 ਮੈਂ ਕਹਿ ਦਿੰਦੇ ਹਾਂ। 1453 ਚ ਆਟੋਮਨ ਐਮਪਾਇਰ ਜਿਹੜਾ ਹੈ ਉਹ ਟਰਕੀ ਦੇ ਵਿੱਚ ਐਸਟੈਬਲਿਸ਼ ਹੋ ਜਾਂਦਾ। ਇੱਥੇ ਇੱਕ ਮੈਂ ਥੋੜ੍ਹੀ ਜਿਹੀ ਗੱਲ ਜੋੜ ਦਿਆਂ, ਰੋਮਨ ਐਮਪਾਇਰ ਦੀ ਪੱਛਮੀ ਬ੍ਰਾਂਚ 476 ਚ ਖਤਮ ਹੋ ਗਈ ਸੀ, ਜਿਹਦੇ ਤੇ ਰਾਜ ਰੋਮ ਦਾ, ਪੋਪ ਦਾ, ਕਿੰਗ ਦਾ ਹੁੰਦਾ ਸੀ। ਲੇਕਿਨ ਉਹਦੀ ਇੱਕ ਬ੍ਰਾਂਚ ਰੋਮ ਚੋਂ ਆ ਕੇ ਜਿੱਥੇ ਹੁਣ ਕੁਸਤਨਤੁਨੀਆ, ਜਿਹਨੂੰ ਇਸਤੰਬੁਲ ਕਹਿੰਦੇ ਆ, ਇੱਥੇ ਆ ਕੇ ਉਹਨੇ ਇੱਕ ਬਾਦਸ਼ਾਹਤ ਆਪਣੀ ਕਾਇਮ ਕਰ ਲਈ, ਜਿਹਨੂੰ ਬਾਈਜ਼ੈਂਟਾਈਨ ਅੰਪਾਇਰ ਵੀ ਕਹਿੰਦੇ ਆ। ਉਹ 476 ਚ ਖਤਮ ਹੋ ਗਈ ਇੱਕ ਬ੍ਰਾਂਚ, ਦੂਜੀ 1453 ਚ ਖਤਮ ਹੋਈ, ਰੋਮਨ ਅੰਪਾਇਰ ਦੀ ਪੂਰਬੀ ਬ੍ਰਾਂਚ ਜਿਹੜੀ ਸੀ। 1453 ਚ ਆਟੋਮਨ ਅੰਪਾਇਰ ਜਿਹੜਾ ਮੁਸਲਮਾਨੀ ਰਾਜ ਸੀ, ਇਹਨੇ ਈਸਾਈਅਤ ਦੀ ਪੂਰਬੀ ਬ੍ਰਾਂਚ ਖਤਮ ਕਰ ਦਿੱਤੀ। 1453 ਚ ਉਹਨਾਂ ਦਾ ਕਬਜ਼ਾ ਹੋ ਜਾਂਦਾ ਹੈ। 1453 ਤੋਂ ਬਾਅਦ ਜਿਹੜੀ ਏਜ ਸ਼ੁਰੂ ਹੁੰਦੀ ਹੈ, ਸ਼ੁਰੂ ਉਦੋਂ ਪਹਿਲਾਂ ਹੋਈ ਹੋਈ ਹੈ ਵੈਸੇ 14ਵੀਂ, 13ਵੀਂ, 14ਵੀਂ ਸਦੀ ਤੋਂ ਹੀ, ਲੇਕਿਨ ਮੰਨਿਆ ਜਾਂਦਾ ਹੈ ਕਿ ਉਸ ਤੋਂ ਬਾਅਦ ਇੱਕ ਵੱਡਾ ਇਤਿਹਾਸ ਦੇ ਵਿੱਚ ਤਬਦੀਲੀ ਆਉਂਦੀ ਹੈ। ਉਸ ਤੋਂ ਅੱਗੇ ਜਿਹੜਾ ਪੀਰੀਅਡ ਸ਼ੁਰੂ ਹੋ ਜਾਂਦਾ ਹੈ ਉਹਨੂੰ ਰੈਨੇਸਾਂ ਦਾ ਯੁੱਗ ਕਹਿੰਦੇ, ਪੁਨਰ ਜਾਗਰਤੀ ਦਾ ਯੁੱਗ। ਆਟੋਮਨ ਅੰਪਾਇਰ ਅਟੈਕ ਕਰਦਾ ਹੈ, ਇਹ ਹੁਣ ਇਹਦੇ ਨਾਲ ਮਿਲੇਗਾ, ਗੁਰੂ ਨਾਨਕ ਦੇ ਨਾਲ ਜਿਹੜਾ ਕਾਲ ਮਿਲਦਾ 1453 ਤੋਂ ਔਨਵਰਡ। ਤਾਂ ਜਦੋਂ ਸ਼ਹਿਰ ਢਾਹ ਦਿੱਤਾ ਜਾਂਦਾ ਹੈ, ਜਲਾ ਦਿੱਤਾ ਜਾਂਦਾ ਹੈ, ਲੇਕਿਨ ਲੋਕ ਸਮਝ ਗਏ ਸੀ ਪਹਿਲੇ ਜਿਹੜੇ ਵੱਡੇ ਸਕਾਲਰ ਸੀ ਕਿ ਇਹਨੇ ਹਾਰ ਜਾਣਾ ਹੁਣ, ਬਾਈਜ਼ੈਂਟਾਈਨ ਅੰਪਾਇਰ ਨੇ। ਤਾਂ ਸਿਆਣੇ ਲੋਕ ਕੀ ਕਰਦੇ ਹੁੰਦੇ ਆ ਕਿ ਉਹ ਪਹਿਲਾਂ ਹੀ ਹਿਜਰਤ ਸ਼ੁਰੂ ਕਰ ਦਿੰਦੇ ਆ। ਤਾਂ ਬਹੁਤ ਸਾਰੇ ਸਕਾਲਰ, ਬਹੁਤ ਸਾਰੇ ਆਰਟਿਸਟ, ਬਹੁਤ ਸਾਰੇ ਕਵੀ ਉਹ ਪਹਿਲਾਂ ਹੀ ਰੋਮ ਵੱਲ ਨੂੰ ਚਲੇ ਗਏ ਸੀ ਇਹਨੂੰ ਛੱਡ ਕੇ ਵੀ ਇਹਦੇ ਹੁਣ ਮਾੜੇ ਦਿਨ ਨੇ। ਔਰ ਜਿਹੜਾ 5-6 ਲੱਖ ਦਾ ਸ਼ਹਿਰ ਹੁੰਦਾ ਸੀ ਉਸ ਵੇਲੇ, ਦੁਨੀਆ ਦਾ ਨੰਬਰ 1 ਸ਼ਹਿਰ ਹੀ ਸੀ ਇਹ, ਉਹ ਕਹਿੰਦੇ 50-60 ਹਜ਼ਾਰ ਦੀ ਆਬਾਦੀ ਰਹਿ ਗਈ ਸੀ। ਸਾਰੇ ਸਿਆਣੇ ਬੰਦੇ ਆਪਣੀਆਂ ਕਿਤਾਬਾਂ ਚੁੱਕੀਆਂ, ਜਿੰਨੀਆਂ ਚੁੱਕ ਸਕੇ, ਕਿ ਉਹ ਚਲੇ ਗਏ। ਉਹਨਾਂ ਨੇ ਜਾ ਕੇ ਫਿਰ ਕੀ ਕੀਤਾ? ਉਹ ਲੋਕਾਂ ਨੇ ਦੇਖਿਆ ਜਦੋਂ, ਕਿਉਂਕਿ ਉਧਰ ਤਾਂ ਗਵਾਰ ਲੋਕ ਬੈਠੇ ਹੋਏ ਸੀ ਯੂਰਪ ਦੇ ਵਿੱਚ। ਇਹ ਜਦੋਂ ਆਪਣੀਆਂ ਕਿਤਾਬਾਂ ਲੈ ਕੇ ਗਏ, ਜਿਹਦੇ ਵਿੱਚ ਗ੍ਰੀਕ ਲਿਟਰੇਚਰ ਹੈ, ਰੋਮਨ ਲਿਟਰੇਚਰ ਸੀ, ਤਾਂ ਇਹਨਾਂ ਨੇ ਦੁਬਾਰਾ ਪੜ੍ਹਨਾ ਸ਼ੁਰੂ ਕੀਤਾ। ਲਾਗ ਤਾਂ ਲੱਗਦੀ ਹੁੰਦੀ ਹੈ ਨਾ ਕਿਸੇ ਤਰ੍ਹਾਂ ਪੜ੍ਹਨ ਦੀ। ਜਦੋਂ ਉਹਨਾਂ ਨੇ ਪੜ੍ਹਿਆ ਵੀ ਸਾਡੇ ਤਾਂ ਬਹੁਤ ਪਾਸਟ ਰਿਚ ਹੈ, ਸਾਡੇ ਤਾਂ ਗ੍ਰੀਕ ਫਿਲਾਸਫਰ ਬਹੁਤ ਵੱਡੇ ਵੱਡੇ ਹੋਏ ਹੋਏ ਆ, ਪਲੈਟੋ ਵਰਗੇ, ਅਰਿਸਟੋਟਲ ਵਰਗੇ, ਸੋਕਰੇਟਿਸ ਵਰਗੇ, ਪਾਈਥਾਗੋਰਸ ਵਰਗੇ, ਵੀ ਸਾਡਾ ਤਾਂ ਪਾਸਟ ਬਹੁਤ ਰਿਚ ਹੈ। ਮੀਨਵਾਈਲ ਕੀ ਹੋ ਚੁੱਕਿਆ ਸੀ ਕਿ 1440 ਦੇ ਆਸ-ਪਾਸ ਛਾਪਾਖਾਨਾ ਵੀ ਆ ਚੁੱਕਾ ਸੀ। ਹੁਣ ਛਾਪੇਖਾਨੇ ਦਾ ਕਿੱਡਾ ਵੱਡਾ ਰੋਲ ਹੋਊਗਾ ਨੌਲੇਜ ਨੂੰ ਸਪਰੈਡ ਕਰਨ 'ਚ, ਕਿਤਾਬਾਂ ਲਿਖਣ 'ਚ, ਕਿਤਾਬਾਂ ਛਾਪਣ ਦੇ ਵਿੱਚ। ਤਾਂ ਫਿਰ ਇਹ ਹੋਇਆ ਵੀ ਇੱਕੋ ਦਮ ਜਿਵੇਂ ਲਹਿਰ ਖੜੀ ਹੋ ਜਾਂਦੀ ਹੁੰਦੀ ਹੈ ਇੰਟੈਲੈਕਚੁਅਲਸ ਦੀ, ਪੋਇਟਸ ਦੀ, ਫਿਲਾਸਫਰਸ ਦੀ, ਉਹ ਇੱਕੋ ਦਮ ਖੜੀ ਹੋ ਜਾਂਦੀ ਹੈ। ਜਿਵੇਂ ਤੁਸੀਂ ਰੋਮਾਂਟਿਕ ਏਜ ਦੇਖੋ, ਉਹ ਇੱਕੋ ਦਮ ਕਿਉਂ ਸ਼ੇਕਸਪੀਅਰ ਪੈਦਾ ਹੋ ਰਿਹਾ ਹੈ, ਬਾਇਰਨ ਪੈਦਾ ਹੋ ਰਿਹਾ ਹੈ, ਸ਼ੈਲੇ ਪੈਦਾ ਹੋ ਰਿਹਾ ਹੈ, ਕੀਟਸ ਪੈਦਾ ਹੋ ਰਿਹਾ ਹੈ, ਵਰਡਸਵਰਥ ਪੈਦਾ ਹੋ ਰਿਹਾ ਹੈ, ਬਾਇਰਨ, ਆਪਣਾ ਰਾਬਰਟ ਫਰੋਸਟ ਵਰਗੇ, ਬਰਾਊਨਿੰਗ ਵਰਗੇ ਪੈਦਾ ਹੋ ਰਹੇ ਹੈ। ਇੱਕ ਏਜ ਹੁੰਦੀ ਹੈ ਜਦੋਂ ਐਨਵਾਇਰਮੈਂਟ ਦੇ ਵਿੱਚ ਇਸ ਤਰ੍ਹਾਂ ਦਾ ਸਾਰਾ ਵਾਤਾਵਰਨ ਬਣ ਜਾਂਦਾ ਹੈ ਕਿ ਲੋਕ ਪੜ੍ਹਨ ਲੱਗ ਜਾਂਦੇ ਆ, ਲਿਖਣ ਲੱਗ ਜਾਂਦੇ ਆ, ਸੋਚਣ ਲੱਗ ਜਾਂਦੇ ਆ, ਇੰਟੈਲੈਕਚੁਅਲ ਮੂਵਮੈਂਟ ਜਿਹੜੀ ਹੈ ਪੈਦਾ ਹੋ ਜਾਂਦੀ ਹੈ। ਤਾਂ ਯੂਰਪ ਦੇ ਵਿੱਚ ਇੰਟੈਲੈਕਚੁਅਲ ਮੂਵਮੈਂਟ ਇੱਕ ਪੈਦਾ ਹੋ ਗਈ, ਜਿਹਦੇ ਨਾਲ ਜਿਹੜਾ ਨਵੇਂ ਆਈਡੀਆਜ਼ ਉਹ ਆਉਣ ਲੱਗ ਗਏ, ਲੋਕ ਸੋਚਣ ਲੱਗ ਗਏ, ਕਿਉਰਿਓਸਿਟੀ ਪੈਦਾ ਹੋ ਗਈ। ਜਦੋਂ ਆਪਾਂ ਰੈਨੇਸਾਂ ਦਾ ਪੜ੍ਹਦੇ ਆ ਨਾ ਵੀ ਉਹਦੀਆਂ ਕਿਉਰਿਓਸਿਟੀ, ਉਹਦੀਆਂ ਕੀ ਨੇ ਵੱਡੀਆਂ ਤਬਦੀਲੀਆਂ, ਉਹਦੇ ਕਰੈਕਟਰਿਸਟਿਕਸ ਕੀ ਨੇ। ਇੱਕ ਛੋਟਾ ਜਿਹਾ ਪਲੇ ਹੈ, ਲਿਖਿਆ ਤਾਂ ਉਹ 1593 ਚ ਗਿਆ ਸੀ ਉਹਨੇ, ਕ੍ਰਿਸਟੋਫਰ ਮਾਰਲੋ ਦਾ ਪਲੇ ਹੈ ਇੱਕ, ਡਾਕਟਰ ਫਾਸਟਸ। ਡਾਕਟਰ ਫਾਸਟਸ, ਉਹ ਜੇ ਪੜ੍ਹੋ ਤੁਸੀਂ, ਤੁਹਾਨੂੰ ਸਾਰਾ ਰੈਨੇਸਾਂ ਸਮਝ ਆ ਜਾਂਦਾ ਹੈ ਕਿ ਰੈਨੇਸਾਂ ਦਾ ਵਿਅਕਤੀ ਚਾਹੁੰਦਾ ਕੀ ਸੀ। ਰੈਨੇਸਾਂ ਦਾ ਵਿਅਕਤੀ ਤਾਂ ਇੰਨੀ ਕਿਉਰਿਓਸਿਟੀ ਹੈ ਟੂ ਨੋ, ਜਾਣਨ ਦੀ, ਪੜ੍ਹਨ ਦੀ, ਨੌਲੇਜ ਦੀ, ਇੰਟੈਲੈਕਟ ਦੀ ਔਰ love for individual power, potential। ਤਾਂ ਸਭ ਤੋਂ ਵੱਡਾ ਸਵਾਲ ਖੜਾ ਹੋ ਜਾਂਦਾ ਬੰਦੇ ਅੱਗੇ, ਟਕਰਾਅ ਪੈਦਾ ਹੋ ਜਾਂਦਾ ਇੱਕ ਕਿ 14ਵੀਂ 15ਵੀਂ ਸਦੀ ਤੱਕ ਤਾਂ ਬੰਦਾ ਡਰਾਇਆ ਹੋਇਆ ਔਰ ਗਵਰਨ ਕੀਤਾ ਹੋਇਆ ਸੀ, ਕੰਟਰੋਲ ਕੀਤਾ ਹੋਇਆ ਸੀ ਗੋਡ ਨੇ।
ਰਿਲੀਜਨ ਨੇ ਡਰਾਇਆ ਹੋਇਆ ਸੀ, ਉਹਦੇ ਸਕੰਜੇ ਦੇ ਵਿੱਚ ਸੀ, ਤਾਂ ਕੁਐਸਚਨ ਕਰਨ ਲੱਗ ਜਾਂਦਾ ਬੰਦਾ ਗੋਡ ਨੂੰ। ਉਹਨੂੰ ਇੰਟੈਲੈਕਚੁਅਲਸ ਐ ਪੁੱਟ ਕਰਦੇ ਨੇ ਕਿ ਜਦੋਂ ਰੈਨੇਸਾਂ ਸ਼ੁਰੂ ਹੁੰਦਾ ਹੈ 13ਵੀਂ, 14ਵੀਂ, 15ਵੀਂ ਸਦੀ 'ਚ, ਸਭ ਤੋਂ ਪਹਿਲਾਂ ਇਹ ਹੈ ਕਿ ਉਹ ਸੰਸਾਰ ਦੇ ਲਾਈਫ ਦੇ ਦਾਇਰੇ ਚੋਂ, ਜਿੱਥੇ ਪਹਿਲਾਂ ਗੋਡ ਹੈ ਸੈਂਟਰ 'ਚ, ਇਹਨੂੰ ਪਰਾਂ ਨੂੰ ਧੱਕ ਕੇ ਬੰਦਾ ਸੈਂਟਰ 'ਚ ਆਉਣ ਲੱਗ ਜਾਂਦਾ ਕਿ ਮੈਨ ਦੇ ਵਿੱਚ ਇੰਨੀਆਂ ਕਪੈਸਿਟੀਜ਼ ਨੇ, ਇੰਨੀਆਂ ਪੋਟੈਂਸ਼ੀਅਲਿਟੀਜ਼ ਨੇ ਕਿ ਬੰਦਾ ਕਰ ਕੀ ਨਹੀਂ ਸਕਦਾ। ਅੱਜ ਆਪਾਂ ਇਹ ਲੈਂਦੇ ਹਾਂ ਨਾ ਬੰਦੇ ਦਾ ਕਿ ਬੰਦੇ ਦੇ ਵਿੱਚ ਬਹੁਤ ਜ਼ਿਆਦਾ ਕਪੈਸਿਟੀਜ਼ ਹੈ, ਇੰਨੀਆਂ ਪੋਟੈਂਸ਼ੀਅਲਸ ਹੈ ਕਿ ਬੰਦਾ ਤਾਂ, ਜਿਵੇਂ ਉਹਨੇ ਨਿਊਟਨ ਨੇ ਤਾਂ ਕਹਿ ਹੀ ਦਿੱਤਾ ਸੀ ਕਿ ਮੈਨੂੰ ਤੁਸੀਂ ਲੀਵਰ ਰੱਖਣ ਨੂੰ ਜਗ੍ਹਾ ਦੇ ਦਿਓ ਤੇ ਮੈਂ ਇਕੱਲੇ ਹੀ ਸੰਸਾਰ ਹਿਲਾ ਦਿਆਂਗਾ। ਇਹ ਕੌਨਫੀਡੈਂਸ ਕਿੱਥੋਂ ਆਇਆ? ਤੇ 14ਵੀਂ ਸਦੀ ਤੱਕ ਪਹਿਲਾਂ ਬੰਦਾ ਨਹੀਂ ਸੀ ਸੋਚਦਾ ਇਹ। ਪਹਿਲਾਂ ਤਾਂ ਡਰਦਾ, ਉਹ ਤਾਂ ਕਹਿੰਦਾ ਵੀ ਗੋਡ ਨੇ ਕ੍ਰੀਏਟ ਕੀਤਾ ਹੋਇਆ, ਗੋਡ ਸੈਂਟਰ 'ਚ ਹੈ, ਗੋਡ ਕੰਟਰੋਲ ਕਰ ਰਿਹਾ ਹੈ, ਇਸ ਕਰਕੇ ਵੀ ਮੈਂ ਤਾਂ ਉਹਦੀ ਛਤਰ ਛਾਇਆ 'ਚ ਹਾਂ। ਹਾਲਾਂਕਿ ਬਹੁਤ ਵੱਡਾ, ਚਾਨਾ ਸਾਹਿਬ, ਇੱਕ ਕੰਟਰਾਡਿਕਸ਼ਨ ਹੈ ਕਿ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਭਗਤੀ ਮੂਵਮੈਂਟ ਜਿਹੜੀ ਹੈ, ਉਹ ਉਸੇ ਵੇਲੇ ਉਧਰ ਰੈਨੇਸਾਂ ਹੋ ਰਿਹਾ ਉਸੇ ਏਜ ਦੇ ਵਿੱਚ। ਇਹ ਤਾਂ ਕੰਟਰਾਡਿਕਟਰੀ ਹੈ, ਬਿਲਕੁਲ ਕੰਟਰਾਡਿਕਟਰੀ ਹੈ। ਇੱਥੇ ਤਾਂ ਬੰਦਾ ਭਗਤੀ ਕਰ ਰਿਹਾ ਹੈ। ਇੱਥੇ ਤਾਂ ਮੈਨੂੰ ਯਾਦ ਹੈ ਸਾਡੇ ਟੀਚਰਸ ਨੇ ਇੱਕ ਵਾਰੀ ਕਿਸੇ ਨੇ, ਪੰਜਾਬੀ ਯੂਨੀਵਰਸਿਟੀ 'ਚ ਮੈਂ ਪੜ੍ਹਦਾ ਸੀ, ਮੈਨੂੰ ਅਜੇ ਵੀ ਇੱਕ ਕਮੈਂਟ ਯਾਦ ਹੈ ਕਿਸੇ ਦਾ, ਉਹ ਕਹਿੰਦਾ ਉੱਥੇ ਤਾਂ ਬੰਦਾ ਡੈਮੀ ਗੋਡ ਬਣਨ ਵੱਲ ਨੂੰ ਸ਼ੁਰੂ ਹੋਇਆ ਰੈਨੇਸਾਂ, ਇੱਥੇ ਬੰਦਾ ਇਸਤਰੀ ਬਣ ਰਿਹਾ। ਇਸਤਰੀ ਦਾ ਮਤਲਬ ਮੈਂ ਨਹੀਂ ਕਹਿੰਦਾ ਵੀ ਇਸਤਰੀ ਮਾੜੀ ਚੀਜ਼ ਹੈ, ਵੀ ਯਾਨੀ ਕਿ ਕਮਜ਼ੋਰੀ ਵੱਲ, ਕਿ ਰੱਬ ਜਿਹੜਾ ਉਹ ਸਾਡਾ ਪਤੀ ਹੈ, ਪਰਮੇਸ਼ਰ ਹੈ, ਗੋਡ ਹੈ, ਵਾਰਸ ਹੈ ਸਾਡਾ, ਤੇ ਉਹ ਵੂਮਨ ਬਣ ਕੇ ਜਿਹੜੀ ਆ ਰਿਕੁਐਸਟ ਕਰ ਰਹੀ ਹੈ। ਇਹ ਇੰਨਾ ਜ਼ਿਆਦਾ ਫਰਕ ਸੀ। ਤਾਂ ਉਸ ਵੇਲੇ ਉੱਥੇ ਕੀ ਹੁੰਦਾ ਯੂਰਪ ਦੇ ਵਿੱਚ ਕਿ ਉਹ ਗੋਡ ਨੂੰ ਥੋੜਾ ਜਿਹਾ ਧੱਕਾ ਦੇਣਾ ਸ਼ੁਰੂ ਕਰਦੇ ਨੇ ਬਾਹਰ ਨੂੰ, ਕਿ ਬੰਦਾ ਸਭ ਕੁਝ ਕ੍ਰੀਏਟ ਕਰ ਸਕਦਾ ਹੈ। ਤਾਂ ਬੰਦੇ ਇਹ ਹੁਣ ਉੱਥੋਂ ਦੇਖੋ ਸ਼ੁਰੂ ਹੁੰਦਾ ਹੈ। ਹਰ ਸਿਵਲਾਈਜੇਸ਼ਨ ਦੀਆਂ ਕੁਝ ਵੈਲਿਊਜ਼ ਦੇ ਉੱਤੇ ਟਿਕੀ ਹੁੰਦੀ ਹੈ ਸਿਵਲਾਈਜੇਸ਼ਨ। ਜਿਹੜੀ ਅੱਜ ਸਿਵਲਾਈਜੇਸ਼ਨ ਹੈ, ਜਿਹਦੇ ਵਿੱਚ ਹੈ, ਇਹ ਉੱਥੇ ਕਿਵੇਂ ਸ਼ੁਰੂ ਹੁੰਦੀ ਹੈ, ਉਹਦਾ ਬੇਸ ਉਦੋਂ ਕਿਵੇਂ ਬਣਦਾ ਹੈ। ਤਾਂ ਦੂਸਰੇ ਪਾਸੇ ਇੱਕ ਵੱਡੀ ਚੁਣੌਤੀ ਹੋਰ ਆ ਗਈ ਸੀ ਉਦੋਂ। ਚੁਣੌਤੀ ਇਹ ਆਈ ਸੀ ਕਿ ਜਦੋਂ ਆਟੋਮਨ ਐਮਪਾਇਰ ਆ ਗਿਆ, ਇਸਤੰਬੁਲ ਐਸੀ ਜਗ੍ਹਾ ਤੇ ਹੈ ਜਿਹੜਾ ਈਸਟ ਨੂੰ ਵੈਸਟ ਨਾਲ ਜੋੜਦਾ ਸੀ, ਈਸਟ ਨੂੰ ਵੈਸਟ ਨਾਲ ਜੋੜਦਾ ਸੀ। ਉੱਥੇ ਇੱਕ ਛੋਟੀ ਜਿਹੀ ਖਾੜੀ ਹੈ ਜਿਹੜੀ ਕ੍ਰਾਸ ਕਰਨੀ ਪੈਂਦੀ ਹੈ, ਮੇਰੇ ਖਿਆਲ ਪਾਪੜਾ ਤਾਂ ਗਿਆ ਹੋਇਆ। ਉਹ ਜਿਹੜੀ, ਹਾਂ, ਉਹਦਾ ਨਾਂ ਖਾਨੀ ਬਾਸਫੋਰਸ ਕਿ ਕੀ ਇਹੋ ਜਿਹੀ ਖਾੜੀ ਦਾ ਨਾਂ ਹੈ। ਉਹ ਥੋੜੀ ਜਿਹੀ ਹੈ, ਉੱਥੋਂ ਇਹ ਜਿਹੜਾ ਸਿਲਕ ਰੂਟ ਸੀ ਉੱਥੋਂ ਗੁਜ਼ਰਦਾ ਸੀ।
ਜਦੋਂ ਉੱਥੇ ਵਿੱਚ ਆ ਕੇ ਮੁਸਲਮ ਬੈਠ ਗਏ, ਆਟੋਮਨ ਐਮਪਾਇਰ ਵਾਲੇ, ਤਾਂ ਜਿਹੜਾ ਸਿਲਕ ਰੂਟ ਸੀ ਇੱਕ ਵਾਰੀ ਬੰਦ ਹੋ ਗਿਆ। ਜਿਹੜਾ ਸਾਰਾ ਇਹ ਜਿਹੜਾ ਰਸਤਾ ਚੀਨ ਤੋਂ ਚੱਲਦਾ ਸੀ ਤੇ ਉਹ ਸਾਰਾ ਜਿਹੜਾ ਸੀ ਉਹ ਰਸਤਾ ਜ਼ਮੀਨੀ ਸੀ। ਤਾਂ ਯੂਰਪੀਅਨ ਸੋਚਣ ਲੱਗ ਗਏ ਕਿ ਹੁਣ ਅਸੀਂ ਕੀ ਕਰਾਂਗੇ। ਉਹਨਾਂ ਨੇ ਫਿਰ ਸੀ ਰੂਟ ਲੱਭਣੇ ਸ਼ੁਰੂ ਕੀਤੇ, ਸੀ ਰੂਟ। ਇੱਥੇ ਫਿਰ ਉਹਨਾਂ ਨੂੰ ਦੋ ਚੀਜ਼ਾਂ ਕੰਮ ਆਈਆਂ ਉਹਨਾਂ ਦੇ, ਜਿਹੜੇ ਬਾਅਦ ਦੇ ਵਿੱਚ ਐਮਪਾਇਰ ਬਣਦੇ ਆ ਉਹਨਾਂ ਦੇ। ਇੱਕ ਉਹਨਾਂ ਨੂੰ ਅਸਲਾ ਕੰਮ ਆਇਆ, ਇੱਕ ਉਹਨਾਂ ਨੇ ਜਿਹੜੇ ਸ਼ਿਪ ਜਿਹੜਾ ਸੀ, ਨੇਵੀਗੇਸ਼ਨ, ਇਹ ਇੰਡਸਟਰੀ ਉਹਨਾਂ ਨੇ ਇਹ ਸ਼ੁਰੂ ਕੀਤੀ। ਜਦੋਂ ਇਹ ਸ਼ੁਰੂ ਕੀਤੀ, ਹੁਣ ਜ਼ਮੀਨ ਲੱਭਣੀ ਸੀ, ਪ੍ਰੋਡਕਸ਼ਨ ਜਿਹੜੀ ਸੀ ਥੋੜ੍ਹੀ ਜਿਹੀ। ਜਦੋਂ ਨਵਾਂ ਰੈਵੋਲੂਸ਼ਨ ਆ ਗਿਆ ਰੈਨੇਸਾਂ ਦਾ, ਜਿਹਦੇ ਵਿੱਚ ਤਜਾਰਤ ਗਰੋ ਕਰਨ ਲੱਗ ਗਈ ਔਰ ਉਹਨਾਂ ਦੀ ਆਰਥਿਕਤਾ ਗਰੋ ਕਰਨ ਲੱਗ ਗਈ, ਹੁਣ ਉਹਨਾਂ ਲਈ ਮੰਡੀਆਂ ਚਾਹੀਦੀਆਂ ਸੀ, ਮੰਡੀਆਂ ਲਈ ਰੂਟ ਚਾਹੀਦੇ ਸੀ। ਰੂਟ ਲਈ ਪਹਿਲਾਂ ਨੌਲੇਜ ਚਾਹੀਦੀ ਸੀ, ਕਿਉਂਕਿ ਉਹ ਤਾਂ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਕਿੱਡਾ ਕੁ ਹੈ ਸੰਸਾਰ। ਅਜੇ ਅਮਰੀਕਾ ਲੱਭੀ ਨਹੀਂ ਸੀ ਗਈ, ਈਸਟ ਲੱਭਿਆ ਨਹੀਂ ਸੀ ਗਿਆ, ਇੰਡੀਆ ਲੱਭੀ ਨਹੀਂ ਸੀ ਗਈ। ਇਸ ਕਰਕੇ ਫਿਰ ਉਹ ਉਦੋਂ ਤਾਂ ਐ ਸੋਚਦੇ ਸੀ ਇਹ ਫਲੈਟ ਹੈ। ਪਟੋਲਮੀ ਦੀ ਜਿਹੜੀ ਜੀਓਗ੍ਰਾਫੀ ਆ ਉਹ ਕੰਮ ਕਰਦੀ ਸੀ ਪਟੋਲਮੀ ਦੀ। ਸਿਕੰਦਰ ਤੋਂ ਲੈ ਕੇ 1492 ਤੱਕ ਇਹ ਸੀ ਵੀ ਇਹ ਫਲੈਟ ਹੈ, ਸਾਰੀ ਦੁਨੀਆ ਦਾ ਪਤਾ ਕੋਈ ਨਹੀਂ ਸੀ। ਜਿਵੇਂ ਸਿਕੰਦਰ ਨੂੰ ਤਾਂ ਐ ਸੀ ਵੀ ਜਿੱਥੇ ਪਾਣੀ ਆ ਜਾਏਗਾ ਉੱਥੇ ਧਰਤੀ ਮੁੱਕ ਜਾਏਗੀ, ਉਹ ਤਾਂ ਇੰਨਾ ਕੁ ਜਾਣਦਾ ਸੀ। ਐਵੇਂ ਇਹਨਾਂ ਨੂੰ ਨਹੀਂ ਸੀ ਪਤਾ। ਤਾਂ ਇਹਨਾਂ ਨੇ ਫਿਰ ਕੀ ਕੀਤਾ, ਜਿਹੜੀਆਂ ਬਾਦਸ਼ਾਹੀਆਂ ਸੀ ਉਸ ਵੇਲੇ, ਅੰਪਾਇਰ ਦੋ ਸੀ ਵੱਡੇ, ਇੱਕ ਪੁਰਤਗਾਲ ਦਾ ਸੀ ਔਰ ਦੂਸਰਾ ਜਿਹੜਾ ਸੀ ਸਪੇਨ ਦਾ ਸੀ। ਉਹਨਾਂ ਨੇ ਫਿਰ ਆਪਣੇ ਵੱਡੇ ਖਰਚ ਕਰਕੇ ਇਹਦੇ ਉੱਤੇ ਉਹਨਾਂ ਨੇ ਫਿਰ ਜਿਹੜੀਆਂ ਜਹਾਜ਼ ਰਾਨੀ ਔਰ ਜਿਹੜੇ ਲੱਭਣ ਵਾਲੇ ਸੀ ਰਸਤੇ, ਬੰਦੇ ਪੈਦਾ ਕੀਤੇ ਕਿ ਉਹ ਰੂਟ ਸਾਡਾ ਬੰਦ ਹੈ, ਸਾਡੀ ਪ੍ਰੋਡਕਸ਼ਨ ਵਧ ਰਹੀ ਹੈ ਔਰ ਸਾਨੂੰ ਮੰਡੀਆਂ ਚਾਹੀਦੀਆਂ, ਅਸੀਂ ਆਪਣਾ ਟ੍ਰੇਡ ਕਰਨਾ ਹੈ। ਤਾਂ ਇਹਦੇ ਲਈ ਉਹ ਜਿਹੜਾ 1492 ਦੇ ਵਿੱਚ ਕੋਲੰਬਸ ਤੇ 1498 ਦੇ ਵਿੱਚ ਵਾਸਕੋ ਡੀ ਗਾਮਾ। ਕੋਲੰਬਸ ਵੀ ਕਿਉਂਕਿ ਈਸਟ ਮਸ਼ਹੂਰ ਤਾਂ ਬਹੁਤ ਸੀ ਗਰਮ ਮਸਾਲਿਆਂ ਲਈ ਔਰ ਪਤਾ ਨਹੀਂ ਵੀ ਇੰਡੀਆ ਦਾ ਨਾਮ ਬਹੁਤ ਚੱਲਦਾ ਸੀ, ਬਾਦਸ਼ਾਹੀਆਂ ਵੱਡੀਆਂ ਸੀ ਇੱਥੇ, ਲੇਕਿਨ ਪਤਾ ਨਹੀਂ ਸੀ ਕਿੱਥੇ ਹੈ। ਤਾਂ ਇੰਡੀਆ ਲੱਭਣ ਕੋਲੰਬਸ ਤੁਰਦਾ, ਇੰਡੀਆ ਲੱਭਣ ਹੀ ਜਿਹੜਾ ਵਾਸਕੋ ਡੀ ਗਾਮਾ ਚੱਲਦਾ। ਕੋਲੰਬਸ ਭੁਲੇਖੇ ਨਾਲ ਅਮਰੀਕਾ ਲੱਭ ਲੈਂਦਾ, ਵਾਸਕੋ ਡੀ ਗਾਮਾ ਜਿਹੜਾ ਉਹ ਇੰਡੀਆ ਪਹੁੰਚ ਜਾਂਦਾ। ਤਾਂ ਉਹਨਾਂ ਦਾ ਜਿਹੜਾ ਵਪਾਰ ਹੈ, ਉਹਨਾਂ ਦੀ ਜਿਹੜੀ ਮੰਡੀ ਹੈ, ਉਹਨਾਂ ਦਾ ਜਿਹੜਾ ਲੋਭ ਹੈ, ਉਹਨਾਂ ਦਾ ਜਿਹੜਾ ਲਾਲਚ ਹੈ, ਉਹਦੀ ਨੀਂਹ ਰੱਖੀ ਜਾਂਦੀ ਹੈ ਇੱਕ ਸਿਵਲਾਈਜੇਸ਼ਨ। ਉਹ ਸਿਵਲਾਈਜੇਸ਼ਨ ਅੱਜ ਤੱਕ ਚੱਲ ਰਹੀ ਹੈ। ਅੱਜ ਵੀ ਮੰਡੀਆਂ ਲੱਭਣ ਲਈ, ਹੁਣ ਰੀਸੈਂਟ ਲੜਾਈ ਹੋ ਰਹੀ ਹੈ ਨਾ, ਮੰਡੀਆਂ ਲਈ ਹੋਈ ਹੈ ਇਹ ਵੀ, ਤਾਂ ਇਹ ਕੋਲੰਬਸ ਨੇ ਸ਼ੁਰੂ ਕੀਤੀ ਸੀ। ਇੱਥੇ ਹੁਣ ਮੈਂ ਇੱਕ ਪੁਆਇੰਟ ਦਾ ਇਹ ਜੋੜ ਦੇਣਾ, 1492 98 ਚ ਜਦੋਂ ਉਹ ਤੁਰੇ ਹੋਏ ਨੇ ਦੁਨੀਆ ਨੂੰ ਲੱਭਣ, ਬਾਬਾ ਨਾਨਕ ਵੀ ਤੁਰਿਆ ਹੋਇਆ। ਉਹਨਾਂ ਦਾ ਮਨੋਰਥ ਹੋਰ ਹੈ।
ਪੁਰਤਗਾਲ ਦਾ ਤੇ ਸਪੇਨ ਦਾ ਮਨੋਰਥ, ਉਹਨਾਂ ਦਾ ਮਨੋਰਥ ਮਾਰ ਧਾੜ ਹੈ, ਡਾਕੇਬਾਜ਼ੀ ਹੈ, ਹਿੰਸਾ ਹੈ। ਉਹਨਾਂ ਨੇ ਜਾ ਕੇ ਲੋਕ ਮਾਰਨੇ ਨੇ, ਮਾਰੇ ਨਾ ਸਾਰੇ, ਆਸਟ੍ਰੇਲੀਆ 'ਚ ਮਾਰੇ, ਅਮਰੀਕਾ 'ਚ ਮਾਰੇ, ਕੈਨੇਡਾ 'ਚ ਮਾਰੇ, ਨਿਊਜ਼ੀਲੈਂਡ 'ਚ ਮਾਰੇ, ਇੰਡੀਆ 'ਚ ਵੀ ਆ ਕੇ ਮਾਰੇ। ਉਹਨਾਂ ਨੇ ਜਿਹੜੀ ਹੁਣ ਇੱਕ ਉਹ ਸੱਭਿਅਤਾ ਬਣ ਰਹੀ ਹੈ, ਉਹ ਸੱਭਿਅਤਾ ਉਹ ਬਣਨੀ ਹੈ ਜਿਹੜੀ ਅੱਜ ਤੱਕ ਜਿਹਨੇ ਡੰਕਾ ਵਜਾ ਦੇਣਾ ਦੁਨੀਆ ਦੇ ਵਿੱਚ। ਅੱਜ ਦੁਨੀਆ ਦਾ ਕੋਈ ਐਸਾ ਪਾਰਟ ਨਹੀਂ ਜਿੱਥੇ ਪੂੰਜੀਵਾਦੀ ਸੱਭਿਅਤਾ ਦੀਆਂ ਇੱਕੋ ਜਿਹੀਆਂ ਸਾਰੇ ਥਾਵਾਂ ਤੇ ਸੰਸਥਾਵਾਂ ਨੇ, ਇੱਕੋ ਜਿਹੀਆਂ ਸਾਰੇ ਥਾਵਾਂ ਤੇ ਮਨੋਰਥ ਨੇ, ਇੱਕੋ ਜਿਹਾ ਸਾਰੇ ਥਾਵਾਂ ਤੇ ਉਹ ਬੰਦਾ ਪੈਦਾ ਕਰ ਰਿਹਾ ਹੈ, ਇੱਕੋ ਜਿਹਾ ਸਾਰੇ ਥਾਵਾਂ ਤੇ ਉਹ ਵਿਚਾਰਧਾਰਾ ਪੈਦਾ ਕਰ ਰਿਹਾ। ਕਿਸੇ ਵੇਲੇ ਉਹ ਆਰਮੀ ਭੇਜ ਕੇ ਕਰਦਾ ਸੀ, ਅੱਜ ਮਾਰਕੀਟ ਭੇਜ ਦਿਓ, ਵਿਚਾਰਧਾਰਾ ਹੀ ਹੈ। ਕੱਲੀ ਮਾਰਕੀਟ ਇੱਕ ਵਿਚਾਰਧਾਰਾ ਹੈ, ਉਹ ਆਪ ਹੀ ਆਪਣਾ ਬੰਦਾ ਬਣਾ ਲੇਗੀ, ਆਪਣੇ ਕਿਸਮ ਦਾ ਬੰਦਾ। ਹੁਣ ਉਸੇ ਸਮਕਾਲ ਦੇ ਵਿੱਚ ਬਾਬਾ ਨਾਨਕ ਚੱਲਿਆ ਹੋਇਆ ਆਪਣੀਆਂ ਯਾਤਰਾਵਾਂ ਤੇ। ਉਹ ਪੂਰਬ ਵੱਲ ਨੂੰ ਜਾਂਦਾ ਹੈ, ਪੱਛਮ ਵੱਲ ਨੂੰ ਜਾਂਦਾ ਹੈ, ਪਰ ਬਾਬਾ ਨਾਨਕ ਦੀਆਂ ਇੱਕ ਲਿਮੀਟੇਸ਼ਨ ਹੈ। ਬਾਬੇ ਨਾਨਕ ਦੀਆਂ ਲਿਮੀਟੇਸ਼ਨ ਹੈ ਕਿ ਉਹ ਪੈਦਲ ਤੁਰਿਆ ਫਿਰਦਾ। ਉਹ ਪੈਦਲ ਨਹੀਂ, ਉਹ ਜਹਾਜ਼ਾਂ ਤੇ ਤੁਰੇ ਫਿਰਦੇ, ਉਹ ਅਸਲੇ ਨਾਲ ਤੁਰੇ ਫਿਰਦੇ ਆ, ਉਹ ਵੈਲਥ ਨਾਲ ਤੁਰੇ ਫਿਰਦੇ ਆ, ਔਰ ਉਹਨਾਂ ਦੇ ਪਿੱਛੇ ਉਹਨਾਂ ਦਾ ਬਹੁਤ ਵੱਡਾ, ਉਹਨਾਂ ਦੇ ਨਾਲ ਹੋਰ ਲਿਟਰੇਚਰ ਹੈ ਤੇ ਸਾਰਾ ਕੁਝ ਹੈ। ਬਾਬੇ ਨਾਨਕ ਨਾਲ ਸਿਰਫ ਇੱਕੋ ਹੀ ਬੰਦਾ ਹੈ, ਮਰਦਾਨਾ। ਬਾਬੇ ਨਾਨਕ ਵੇਲੇ ਤੱਕ ਉਹ ਦੁਨੀਆ ਮੱਲੀ ਬੈਠੇ ਆ, ਇੱਥੋਂ ਤੱਕ ਮੱਲੀ ਬੈਠੇ ਆ। ਉਹ ਵੰਡ ਦੇ ਵਿੱਚ ਕਰ ਲਿਆ ਸੀ ਉਹਨਾਂ ਨੇ, ਜਦੋਂ ਉਹਨਾਂ ਦਾ ਕੰਪੀਟੀਸ਼ਨ ਬਹੁਤ ਵੱਧ ਗਿਆ। ਤੁਹਾਨੂੰ ਯਾਦ ਹੋਣਾ, ਉਹਨਾਂ ਨੇ ਗਲੋਬ ਵੰਡ ਲਿਆ ਸੀ। ਨਾਰਥ ਤੋਂ ਸਾਊਥ ਵੱਲ ਇੱਕ ਲੀਕ ਖਿੱਚ ਲਈ ਸੀ ਕਿ ਈਸਟ ਵਾਲੇ ਪਾਸੇ ਪੁਰਤਗਾਲ ਜਾਏਗਾ ਤੇ ਪੱਛਮ ਵਾਲੇ ਪਾਸੇ ਸਪੇਨ ਜਾਏਗਾ। ਇਹ ਉਹਨਾਂ ਦੀ ਸੰਧੀ ਹੋਈ ਬਕਾਇਦਾ, ਕਿਉਂਕਿ ਲੜ ਪੈਂਦੇ ਸੀ ਆਪੋ ਦੇ ਵਿੱਚ, ਲੜੇ ਬਾਅਦ ਚ ਵੀ ਭਾਵੇਂ। ਇਸੇ ਕਰਕੇ ਤੁਸੀਂ ਇਹ ਵੇਖੋਗੇ, ਲੈਟਿਨ ਅਮਰੀਕਾ ਦੇ ਵਿੱਚ ਬਹੁਤੇ ਥਾਵਾਂ ਦੇ ਉੱਤੇ ਕੰਟਰੋਲ ਜਿਹੜਾ ਉਹ ਸਪੈਨਿਸ਼ ਜਿਹੜਾ ਅੰਪਾਇਰ ਸੀ ਉਹਦਾ ਰਿਹਾ ਸੀ, ਪੁਰਤਗਾਲੀ, ਔਰ ਬਾਅਦ ਦੇ ਵਿੱਚ ਇਹ ਤੀਜਾ ਅੰਪਾਇਰ ਬਾਅਦ ਚ ਆਇਆ ਸੀ ਇੰਗਲੈਂਡ ਵਾਲਿਆਂ ਦਾ, ਜਿਹੜਾ 1600 ਤੋਂ ਬਾਅਦ ਆ ਕੇ ਜਿਹੜਾ ਉਹ ਗਰੋ ਕਰਦਾ। ਤਾਂ ਇਹ ਤਾਂ ਬਾਬੇ ਨਾਨਕ ਦੀਆਂ ਲਿਮੀਟੇਸ਼ਨ ਹੈ ਵੀ ਇੱਕ ਤਾਂ ਉਦੋਂ ਤੱਕ ਉਹ ਵੰਡ ਚੁੱਕੇ ਆ ਦੁਨੀਆ ਨੂੰ। ਉਹ ਵੱਡੇ ਧਰਮ ਸੀ ਪਹਿਲਾਂ, ਮੁਸਲਮ ਧਰਮ, ਕ੍ਰਿਸਚੀਅਨ ਧਰਮ, ਔਰ ਜਿੰਨਾ ਕੁ ਬੁੱਧਿਜ਼ਮ ਫੈਲ ਸਕਦਾ ਸੀ। ਦੂਸਰਾ ਇਹਦੀ ਆਪਣੀ ਲਿਮੀਟੇਸ਼ਨ ਸੀ ਕਿ ਇਸ ਵੇਲੇ।